ਮੈਂ ਕਈ ਵਾਰ ਸੌਖਾ ਹੁੰਦਾ ਵੀ ਇੱਕ ਤਾਂ ਨਾ ਜਾਣ ਬੁੱਝ ਕੇ ਗਲਤੀਆਂ ਆਪਾਂ ਜਾਣ ਬੁੱਝ ਕੇ ਕਰਦੇ ਹਾਂ, ਪਾਠ ਕਰਦੇ ਹਾਂ ਆਪਾਂ, ਪਾਠ ਕਰਨ ਲੱਗੇ ਜਾਣ ਬੁੱਝ ਕੇ ਗਲਤੀਆਂ ਕਰੀ ਜਾਣਾ ਕਰੀ। ਹੁਣ ਇੱਥੇ ਕਿਤੇ ਇਹਨੂੰ ਉਲਟ ਨਾ ਲੈ ਜਿਓ ਵੀ ਪਾਠ ਗਲਤ ਕਰ ਲੈਣਾ ਚਾਹੀਦਾ, ਮੈਂ ਇਹ ਨਹੀਂ ਕਹਿ ਰਿਹਾ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜਦੋਂ ਅਸੀਂ ਪਾਠ ਕਰਦੇ ਹਾਂ ਨਾ, ਪਾਠ ਕਰਦੇ ਸਮੇਂ ਸਾਤੋਂ ਕਈ ਵਾਰ ਸ਼ਬਦ ਉਚਾਰਨ ਸਹੀ ਨਹੀਂ ਹੁੰਦਾ, ਪਰ ਉਹ ਉਹ ਉਚਾਰਨ ਸਹੀ ਨਾ ਹੋਣ ਦਾ ਕਾਰਨ ਇਹ ਵੀ ਸਾਨੂੰ ਪਤਾ ਹੀ ਨਹੀਂ ਹੈ ਵੀ ਉਹ ਉਚਾਰਨ ਇੱਦਾਂ ਕਰਨਾ ਉਹਦਾ, ਪਰ ਅਸੀਂ ਆਪਣੇ ਜਾਣ ਤਾਂ ਉਹ ਸਹੀ ਕਰ ਰਹੇ ਹਾਂ ਨਾ, ਆਪਾਂ ਨੂੰ ਪਤਾ ਵੀ ਆਪਾਂ ਸਹੀ ਕਰ ਰਹੇ ਹਾਂ, ਪਰ ਅਸਲ 'ਚ ਉਹ ਸਹੀ ਉਚਾਰਨ ਨਹੀਂ ਹੋ ਰਿਹਾ। ਹੁਣ ਉੱਥੇ ਮਨ ਦੇ ਵਿੱਚ ਇਹ ਇਹ ਖਿਆਲ ਆਉਂਦਾ ਵੀ ਤੂੰ ਪਾਠ ਗਲਤ ਉਚਾਰਨ ਕਰਤਾ ਜੀ, ਤੈਨੂੰ ਪਾਪ ਲੱਗੂ, ਤੈਨੂੰ ਐਂ ਲੱਗੂ, ਉਹ ਲੱਗੂ। ਇਹ ਨਾ ਡਰ ਸਾਨੂੰ ਇੰਨਾ ਕੁ ਪਤਾ ਸੀ ਪਾਠ ਕਰਨ ਤੋਂ ਦੂਰ ਹੋ ਗਏ। ਤੇ ਜੇ ਹੁਣ ਅੱਜ ਅਸੀਂ ਪੜ੍ਹੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਸਾਨੂੰ ਉਹਦਾ ਉਚਾਰਨ ਸਹੀ ਨਹੀਂ ਆ ਰਿਹਾ, ਤੇ ਇੱਕ ਦਿਨ ਸਮਾਂ ਆਏਗਾ ਸਤਿਗੁਰੂ ਜੀ ਸੋਝੀ ਦੇਣਗੇ, ਗਿਆਨ ਦੇਣਗੇ, ਕੋਈ ਸਿੱਖ ਮਿਲੇਗਾ ਜਿਹੜਾ ਸਾਨੂੰ ਦੱਸ ਦੇਗਾ ਭਾਈ ਇਹਨੂੰ ਸ਼ਬਦ ਨੂੰ ਇਹ ਨਹੀਂ ਤਾਂ ਐਂ ਬੋਲਣਾ। ਪਰ ਮਾਫੀ ਦਿਓ, ਮੈਂ ਇੱਕ ਇੱਥੇ ਬੇਨਤੀ ਹੋਰ ਕਰਦੇ ਹਾਂ। ਕਈ ਵਾਰ ਨਾ ਸਾਡੀ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ ਗੁਰੂ ਸਵਾਰਿਓ, ਪਰ ਦੱਸੇ ਤੋਂ ਵੀ ਅਸੀਂ ਫੇਰ ਸਹੀ ਨਹੀਂ ਬੋਲਦੇ। ਇਹ ਵੀ ਗੱਲ ਹੈਗੀ ਹੈ ਵੀ ਜੇ ਕੋਈ ਬੰਦਾ ਦੱਸ ਦੇ ਨਾ ਵੀ ਭਾਈ ਆਹ ਸ਼ਬਦ ਗਲਤ ਬੋਲ ਰਿਹਾ, ਮੈਨੂੰ ਸਹੀ ਕਰ, ਉਹ ਸਹੀ ਨਹੀਂ ਬੋਲਦਾ। ਉਹ ਪਤਾ ਵੀ ਮੇਰੇ ਤਾਂ ਜ਼ਬਾਨ 'ਤੇ ਚੜ੍ਹ ਗਿਆ ਜੀ, ਮੈਂ ਫਿਰ ਜੇ ਜ਼ਬਾਨ 'ਤੇ ਚੜ੍ਹ ਗਿਆ ਉਹਨੂੰ ਹਟਾਓ। ਜਦੋਂ ਹੁਣ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਮੈਂ ਆਹ ਚੀਜ਼ ਗਲਤ ਬੋਲ ਰਿਹਾ, ਸਾਨੂੰ ਦੱਸਤਾ, ਉਹਦੀ ਪ੍ਰੈਕਟਿਸ ਕਰ, ਉਹਨੂੰ ਉਹਨੂੰ ਮਤਲਬ ਕਰ ਸਮਝਾ ਵੀ ਹਾਂ ਵੀ ਇਹ ਮੈਨੇ ਇੱਦਾਂ ਬੋਲਣਾ, ਫਿਰ ਫਿਰ ਆਪਾਂ ਗਲਤ ਬੋਲੀ ਜਾਈਏ ਤੇ ਫਿਰ ਗਲਤੀ ਹੈ। ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਆ ਵੀ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ, ਪਰ ਉਹਦੀ ਸਾਨੂੰ ਸਮਝ ਨਹੀਂ ਹੈ। ਪਰ ਜਦੋਂ ਸਮਝ ਆ ਗਈ, ਸਾਨੂੰ ਕਿਸੇ ਨੇ ਦੱਸਤਾ, ਫਿਰ ਸਾਨੂੰ ਉਹ ਸਹੀ ਕਰ ਲੈਣਾ ਚਾਹੀਦਾ। ਮਿਹਨਤ ਕਰੋ, ਕੋਈ ਇਹ ਅੱਜ ਦੇ ਸਮੇਂ 'ਚ ਕੋਈ ਔਖਾ ਨਹੀਂ ਹੈ। ਬਾਣੀ ਪੜ੍ਹਨੀ ਹੋਰ ਕਰਨੀ ਕੋਈ ਔਖਾ ਨਹੀਂ, ਉਹ ਸਿੱਖ ਜਾਂਦਾ।